ਇਹ ਸ਼ਰਧਾ ਵਾਲਿਆਂ ਦੀ ਪੂਰੀ ਕਰਨ ਸ਼ਰਧਾ, ਤੇ ਰੂਪ ਧਾਰ ਕੇ ਬਾਲ ਦਾ ਆਏ ਚੋਜੀ। ਇਹ ਭੀਖਣ ਸ਼ਾਹ ਨੇ ਆਖਿਆ ਬਾਝ ਤੇਰੇ, ਸੱਚੇ ਫਕਰਾਂ ਦੇ ਸ਼ੰਕੇ ਹਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਬਾਲ ਉਮਰ ਵਿੱਚ ਤਾਰਿਆ ਸੇਠ ਜਗਤਾ, ਸ਼ਿਵ ਦੱਤ ਦੇ ਭਰਮ ਨਿਵਾਰ ਦਿੱਤੇ। ਮੈਣੀ ਰਾਣੀ ਨੇ ਜਦੋਂ ਅਰਦਾਸ ਕੀਤੀ, ਉਧਰ ਸਤਿਗੁਰਾਂ ਮੋੜ ਮਹਾਰ ਦਿੱਤੇ। ਦੱਸੋ ਮਾਤਾ ਜੀ ਉਸ ਤੋਂ ਮੰਗਦੇ ਕੀ, ਹਰਦਮ ਤੁਸਾਂ ਦੇ ਵੱਸ ਦਾ ਘਰੇ ਜਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਇਹ ਕੱਚੇ ਘੜੇ ਗਲੇਲਿਆਂ ਨਾਲ ਤੋੜੇ, ਵਿੰਨੇ ਗਾਗਰਾਂ ਤੀਰ ਕਮਾਨ ਲੈ ਕੇ, ਮਾੜੇ ਪਾਸਿਆਂ ਤੋਂ ਮਨ ਮੋੜ ਦਿੱਤੇ। ਦੱਸਣ ਜੰਗ ਦਾ ਢੰਗ ਜਵਾਨ ਲੈ ਕੇ, ਵੱਲ ਲੜਨ ਦਾ ਦੱਸਦੇ ਹਾਣੀਆਂ ਨੂੰ, ਜਿਹੜਾ ਕਰੇ ਦਰਸ਼ਨ ਉਹਦਾ ਤਰੇ ਬੇੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਮ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਇਹ ਹੁਕਮ ਪਿਤਾ ਦਾ ਪੁੱਜਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਚਾਲੇ ਆਉਣਾ। ਇੱਥੇ ਜਮਾ ਨੇ ਲਾਲ ਜੀ ਕੰਮ ਤੇਰੇ, ਛੇਤੀ ਪੁਰੀ ਆਨੰਦ ਦੇ ਵਾਲੇ ਆਉਣਾ। ਨੱਥ ਜਬਰ ਤੇ ਦੈਂਤ ਨੂੰ ਪਾਉਣ ਆਏ, ਬੜਕਾਂ ਮਾਰਦਾ ਤੇ ਲੰਗਰਾ ਚਰੇ ਜਿਹੜਾ। ਭਾਵੇਂ ਸੈਂਕੜੇ ਧੂਣੀਆਂ
ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਇਹ ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਪਟਨੇ ਸਾਹਿਬ ਤੋਂ ਪੁਰੀ ਆਨੰਦ ਪੁੱਜੇ, ਆਉਂਦੇ ਸੈਂਕੜੇ ਜੀਵਾਂ ਨੂੰ ਤਾਰ ਆਏ। ਰਸਤੇ ਵਿੱਚ ਆਉਂਦੇ ਜਿਨ੍ਹਾਂ ਵੱਲ ਤੱਕਣ, ਦਾਤੇ ਸਭ ਦੇ ਕਸ਼ਟ ਨਿਵਾਰ ਆਏ। ਨਦੀ ਪਾਪ ਦੀ ਜੋ ਠਾਠਾ ਮਾਰਦੀ ਸੀ, ਉਹਨੂੰ ਬਿਨਾਂ ਗੋਬਿੰਦ ਦੇ ਤਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਜਦੋਂ ਆਣ ਕੇ ਆਖਿਆ ਪੰਡਤਾਂ ਨੇ, ਨੌਵੇਂ ਪਾਤਸ਼ਾਹ ਮਰਨੋਂ ਬਚਾਓ ਸਾਨੂੰ, ਸਾਡੀ ਜ਼ਿੰਦਗੀ ਸਹਿਮ ਕੇ ਮੁੱਕ ਰਹੀਏ, ਅਸੀਂ ਸ਼ਰਨ ਆਏ ਕੰਠ ਲਾਓ ਸਾਨੂੰ। ਸਾਥੋਂ ਖੁੱਸਦੀ ਜਾਪਦੀ ਅਣਖ ਸਾਡੀ, ਮੌਤ ਅਸਾਂ ਦੀ ਨੂੰ ਦੱਸੋ ਵਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਸਤਿਗੁਰਾਂ ਨੇ ਆਖਿਆ ਪਿਤਾ ਜੀ ਨੂੰ, ਮੰਨੋ ਵਾਸਤਾ ਪਿਤਾ ਜੀ ਜਾਓ ਦਿੱਲੀ, ਸ਼ੇਰਾਂ ਕੋਲੋਂ ਬਚਾ ਲਓ ਲੇਲਿਆਂ ਨੂੰ, ਸੀਸ ਆਪਣਾ ਪਿਤਾ ਜੀ ਲਾਓ ਦਿੱਲੀ। ਜਿਸ ਤੇ ਪਿਤਾ ਦੀ ਮੌਤ ਦਾ ਨਾਮ ਲਿਖਿਆ, ਉਸ ਫਾਰਮ ਨੂੰ ਹੋਰ ਕਈ ਭਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
9 ਸਾਲ ਵਿੱਚ ਬਾਲ ਗੋਬਿੰਦ ਦਾਤੇ, ਲੋਕਾਂ ਵਾਸਤੇ ਪਿਤਾ ਨੂੰ ਤੋਰ ਦੇਣਾ। ਅਸੀਂ ਹਿੰਦ ਦੀ ਜੋਤ ਜਗਾ ਦਿਆਂਗੇ, ਜਿੰਦ ਬਿਨਾਂ ਕੀ ਹਿੰਦ ਨੂੰ ਹੋਰ ਦੇਣਾ। ਜੋਗੀ ਔਲੀਆ ਹੋਰ ਨਹੀਂ ਕੋਈ ਐਸਾ, ਲੋਕਾਂ ਵਾਸਤੇ ਹੱਸ ਕੇ ਮਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਧਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।
ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ। ਭਾਵੇਂ ਸੈਂਕੜੇ ਧੂਣੀਆਂ ਤਾਈ ਫਿਰਦੇ, ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ।